ਅੱਜ ਅਸ਼ਟਮੀ ਸੀਗੀ, ਮੈਂ ਕਿਹਾ ਆਪਾਂ ਰੋਟੀ ਖਾ ਆਈਏ, ਵੈਜ ਹੀ ਖਾਣਾ ਸੀਗਾ।
ਫੈਮਿਲੀ ਨਾਲ ਆਏ?
ਫੈਮਿਲੀ ਨਾਲ ਆਈ ਸੀਗੀ ਤੇ ਉਹਦੇ ਵਿੱਚ ਆਪਾਂ ਜਦੋਂ ਮੰਗਾਏ ਹੈ ਤਾਂ ਮਸਾਲੇ ਵਿੱਚ ਥੱਲੇ ਹੱਡੀ ਨਿਕਲੀ ਹੈ।
ਕੀ ਮੰਗਾਇਆ ਕੀ ਸੀਗਾ? ਦਾਲ ਮੰਗਾਈ, ਸਬਜ਼ੀ?
ਦਾਲ ਮੱਖਣੀ ਮੰਗਾਈ ਸੀ, ਨਾਲ ਮਸ਼ਰੂਮ ਮੰਗਾਏ ਤੇ ਮਸ਼ਰੂਮ ਦੇ ਵਿੱਚ ਹੱਡੀ ਨਿਕਲੀ ਥੱਲੇ।
ਮਸਾਲਾ ਮਸ਼ਰੂਮ।
ਮਸਾਲਾ ਮਸ਼ਰੂਮ ਜਿਹੜਾ, ਹਾਂ, ਤੇ ਹੁਣ ਉਹ ਕਹਿੰਦੇ ਜੇ ਮਸਾਲੇ ਵਿੱਚ ਹੱਡੀ ਆ ਸਕਦੀ ਹੈ ਤੇ ਐਵੇਂ ਤਾਂ ਵੈਜ ਵਾਲੇ, ਮਤਲਬ ਜੇ ਅਸੀਂ ਚਿਕਨ ਖਾਣਾ ਹੁੰਦਾ, ਨਾਨ ਵੈਜ ਖਾਣਾ ਹੁੰਦਾ ਤਾਂ ਅਸੀਂ ਮੰਗਾ ਲੈਂਦੇ ਆਪੇ ਹੀ। ਤੇ ਖਾਲੀ ਐਵੇਂ ਕਿਸੇ ਦੀ ਚੂਸੀ ਹੋਈ ਹੱਡੀ, ਮਤਲਬ ਇਹਦਾ ਮਤਲਬ ਜੂਠੇ ਭਾਂਡੇ ਦੇ ਵਿੱਚ ਰੋਟੀ ਦਿੱਤੀ ਹੈ, ਮਤਲਬ ਸਬਜ਼ੀ ਦਿੱਤੀ ਹੈ ਸਾਨੂੰ।
ਤੁਸੀਂ ਫਿਰ ਓਨਰ ਨਾਲ ਗੱਲਬਾਤ ਕੀਤੀ ਸੀਗੀ?
ਓਨਰ ਨਾਲ ਕੀਤੀ ਹੈ, ਮੈਂ ਕਿਹਾ ਉਹਨਾਂ ਨੂੰ, ਕਹਿੰਦੇ ਕਿ ਉਹ ਅਪੋਲੋਜਾਈਜ਼ ਕਰਨ ਤੋਂ ਦੀ ਬਜਾਏ ਉਹ ਇਹ ਕਹਿੰਦੇ ਕਿ ਅਸ਼ਟਮੀ ਤਾਂ ਖਤਮ ਹੋ ਗਈ, ਚਲੋ ਕੋਈ ਗੱਲ ਨਹੀਂ, ਨਾਨ ਵੈਜ ਕੀ ਹੋਇਆ। ਤੇ ਇਹਦਾ ਮਤਲਬ ਅਸੀਂ ਕੋਈ ਦੂਜੇ ਦੇ ਲੋਕਾਂ ਦੇ ਜੂਠੇ ਕੋਈ ਹੱਡੀਆਂ ਚੂਸ ਖਾਵਾਂਗੇ?
ਲੋਕੀ ਪਿਆਜ਼ ਨਹੀਂ ਖਾਂਦੇ, ਅਸੀਂ ਚਿਕਨ ਵੀ ਖਾਈਏ, ਉਹ ਵੀ ਝੂਠਾ ਖਾਈਏ, ਜੂਠੇ ਭਾਂਡਿਆਂ 'ਚ ਰੋਟੀ ਖਾਈਏ।
ਜੇ ਅਸੀਂ ਚਿਕਨ ਨਾਨ ਵੈਜ ਖਾਣਾ ਹੋਇਆ ਤਾਂ ਅਸੀਂ ਆਪੇ ਮੰਗਾ ਲਾਂਗੇ ਨਾ, ਜੇ ਖਾਣਾ ਹੋਇਆ।
ਨਾਲ ਉਹਦਾ ਪੇ ਵੀ ਕਰਕੇ ਜਾਈਏ, ਫਿਰ ਜੂਠੇ ਭਾਂਡੇ 'ਚ ਖਾ ਕੇ ਅਸੀਂ ਪੇ ਵੀ ਕਰੀਏ।
ਜੋ ਤੁਸੀਂ ਮੰਗਾਇਆ ਹੈ, ਇਹਦੇ ਲਈ ਤੁਸੀਂ ਪੇ ਕੀਤਾ ਹੈ ਤੇ
ਨਹੀਂ, ਹਲੇ
ਨਹੀਂ, ਹਾਲੇ ਕੁਛ ਨਹੀਂ ਕੀਤਾ।
ਹਜੇ
ਤੱਕ ਨਹੀਂ ਕੀਤਾ।
ਨਹੀਂ, ਅਸੀਂ
ਪੇ ਨਹੀਂ ਕੀਤਾ। ਤੇ ਮਾਲਕ ਤੁਹਾਨੂੰ ਕੀ ਕਹਿ ਰਿਹਾ ਜੀ?
ਤੇ ਹੁਣ ਕੀ ਕਹਿ ਰਹੇ ਆ?
ਉਹਨਾਂ ਨੇ ਕੁਛ ਨਹੀਂ ਬੋਲਿਆ। ਫਿਰ ਕਹਿੰਦੇ ਕਿ ਕੋਈ ਗੱਲ ਨਹੀਂ, ਅਸ਼ਟਮੀ ਤਾਂ ਖਤਮ ਹੋ ਗਈ। ਮੈਂ ਕਿਹਾ ਇਹਦਾ ਮਤਲਬ ਤੁਸੀਂ ਜੂਠੇ ਭਾਂਡੇ ਦੇ ਰਹੇ ਹੋ, ਤੁਸੀਂ ਲੋਕਾਂ ਦੀ ਬੱਚੀ ਕੋਈ ਹੱਡੀ ਵਿੱਚ ਉਹਦੇ ਵਿੱਚ ਸਾਨੂੰ ਰੋਟੀ ਦੇ ਰਹੇ ਹੋ ਤੇ ਅਸੀਂ ਉਹ ਖਾ ਲਈਏ ਫਿਰ?
ਜੋ ਹੱਡੀ ਜਿਸ ਤਰੀਕੇ ਦੀ ਨਿਕਲੀ ਹੈ, ਤੁਹਾਨੂੰ ਕੀ ਲੱਗਦਾ ਹੈ?
ਸਕਿਨ ਨਹੀਂ ਸੀ ਉਹਦੇ ਤੇ, ਉਹ ਚੂਸੀ ਹੋਈ ਹੱਡੀ ਸੀ।
ਸਕਿਨ ਨਹੀਂ ਸੀ, ਚੂਸੀ ਹੋਈ ਹੱਡੀ ਸੀ। ਤੁਹਾਨੂੰ ਮੈਂ ਹਾਂਜੀ ਫੋਟੋ ਦਿਖਾ ਦਿੰਨੀ ਆ।
ਹਾਂਜੀ।
ਇਹ ਤਾਂ ਲੈ ਕੇ ਇੱਕਦਮ ਜਾ ਰਹੇ ਸੀਗੇ ਸਾਡੇ ਕੋਲੋਂ।
ਇਹ ਬਿਲਕੁਲ ਗੈਰ ਜ਼ਿੰਮੇਵਾਰੀ ਨਾਲ ਬਣਿਆ ਹੋਇਆ ਖਾਣਾ ਸੀਗਾ, ਕੋਈ ਏਦਾਂ ਦੀ ਉਹ ਨਹੀਂ ਸੀਗੀ ਉਹਨਾਂ ਦਾ।
ਐਸੇ ਨਹੀਂ, ਐਸੇ ਲੱਗ ਰਹਾ ਥਾ ਕਿ ਜੂਠੇ ਭਾਂਡੇ 'ਚ।
ਸੁਪਰਵਿਜ਼ਨ ਬਿਲਕੁਲ ਜ਼ੀਰੋ।
ਤੁਸੀਂ ਪਹਿਲਾਂ ਵੀ ਇੱਥੇ ਆਂਦੇ ਰਹਿੰਦੇ ਹੋ ਕਿ ਇਹ
ਨਹੀਂ, ਫਸਟ ਟਾਈਮ,
ਨਹੀਂ, ਮੈਂ ਫਸਟ
ਪਹਿਲੀ ਵਾਰ ਹੀ ਆਏ ਸੀਗੇ?
ਫਸਟ ਐਕਸਪੀਰੀਅੰਸ ਹੈ ਸਾਡਾ।
ਟਾਈਮ ਆਈ ਹੂੰ,
ਫਸਟ ਟਾਈਮ ਹੀ ਆਏ ਸੀਗੇ।
ਇਹਦੇ ਬਾਰੇ ਤੁਸੀਂ ਕੋਈ ਫੂਡ ਡਿਪਾਰਟਮੈਂਟ ਨੂੰ
ਫਸਟ ਟਾਈਮ। ਮੈਂ ਤਾਂ ਕਹਾਂਗੀ ਕਿ ਇੱਕ ਵਾਰੀ ਚੈੱਕ ਤਾਂ ਕਰੋ।
ਅਸੀਂ ਤਾਂ ਕਵਾਂਗੇ।
ਐਵੇਂ ਤਾਂ ਜਿਹੜੇ ਵੈਜ ਨਾਨ ਵੈਜ ਦੇਖੋ ਨਹੀਂ ਖਾਂਦੇ, ਜੂਠੇ ਭਾਂਡਿਆਂ 'ਚ ਸਾਰਿਆਂ ਨੂੰ ਦੇ ਰਹੇ ਹੋ, ਹੈ ਨਾ ਲੋਕ, ਹੈ ਨਾ, ਰੋਟੀ ਵੀ ਐਵੇਂ ਖਵਾ ਰਹੇ ਹੋ ਤੁਸੀਂ ਜੂਠੀ ਹੱਡੀ ਵਗੈਰਾ।
ਇਹ ਤਾਂ ਤੁਸੀਂ ਧੋਖਾ ਦੇ ਕੇ ਲੋਕਾਂ ਨੂੰ ਰੋਟੀ ਖਵਾ ਰਹੇ ਹੋ, ਅੱਖਾਂ 'ਚ ਧੂਲ ਝੋਂਕ ਰਹੇ ਹੋ।
ਸੇਠੀ ਢਾਬੇ 'ਚ ਰੋਟੀ ਖਾਣ ਆਏ ਸੀ ਤਾਂ ਕੀ ਕੰਪਲੇਂਟ ਆਈ?
ਸਰ, ਅਸੀਂ ਔਨ ਵੈਜ ਖਾਣ ਆਏ ਸੀ, ਫੈਮਿਲੀ ਦੇ ਨਾਲ ਡਿਨਰ ਕਰਨ ਆਏ ਸੀ ਅਤੇ ਬਸ ਅਸੀਂ ਦਾਲ ਮੱਖਣੀ ਅਤੇ ਮਸਾਲਾ ਮਸ਼ਰੂਮ ਔਡਰ ਕੀਤੇ ਸੀਗੇ। ਅਸੀਂ ਜਦੋਂ ਥੋੜ੍ਹੀ ਇੱਕ ਇੱਕ ਹਾਫ ਚਪਾਤੀ ਖਾ ਬੈਠੇ, ਉਸ ਤੋਂ ਬਾਅਦ ਦੇਖਿਆ ਉਹਦੇ ਵਿੱਚ ਚਿਕਨ ਦੀ ਹੱਡੀ ਸੀਗੀ। ਉਹ ਹੱਡੀ ਵੀ ਵਿਦਆਊਟ ਸਕਿਨ ਚੂਸੀ ਹੋਈ ਹੱਡੀ ਸੀ। ਕਿਸੇ ਜੂਠੇ ਭਾਂਡੇ 'ਚ ਜਿੱਦਾਂ ਆ ਜਾਂਦੀ ਆ, ਉਹਦੇ ਵਿੱਚ ਹੀ ਗ੍ਰੇਵੀ ਸਰਵ ਕਰਤੀ, ਉੱਤੇ ਮਸ਼ਰੂਮ, ਥੱਲੇ ਹੱਡੀ। ਅਤੇ ਫਿਰ ਜਿਹੜਾ ਵੈਜੀਟੇਰੀਅਨ ਹੈ ਉਹ ਤਾਂ ਫਿਰ ਬਿਲਕੁਲ ਬੇਅਰ ਨਹੀਂ ਕਰੇਗਾ ਨਾ ਇਹ ਚੀਜ਼ਾਂ।
ਨਹੀਂ, ਇਹਦੇ ਬਾਰੇ ਤੁਸੀਂ ਸ਼ਿਕਾਇਤ ਬਾਰੇ
ਬਿਲਕੁਲ ਕਰਾਂਗੇ ਸਰ, ਕਿਉਂ ਨਹੀਂ ਕਰਾਂਗੇ।
ਨਹੀਂ, ਮਾਲਕ ਨੂੰ ਸ਼ਿਕਾਇਤ ਕਰੀ?
ਮਾਲਕ ਨੂੰ ਕੀਤੀ ਸੀ ਸ਼ਿਕਾਇਤ, ਉਹਨਾਂ ਨੂੰ ਫੋਨ ਕੀਤਾ ਸੀ। ਮੇਰੇ ਨਾਲ ਮੇਰੇ ਫਰੈਂਡ ਆਏ ਹੋਏ ਨੇ, ਉਹਨਾਂ ਨੇ ਕੰਪਲੇਂਟ।
ਉਹ ਖੁਦ ਆਪ ਨਹੀਂ ਇੱਥੇ ਪਹੁੰਚੇ?
ਨਹੀਂ, ਉਹਨਾਂ ਨੇ ਸਿਰਫ ਇਹੀ ਗੱਲ ਕੀਤੀ ਕਿ ਆ ਮੈਂ ਘਰ ਆ ਗਿਆ, ਅੱਜ ਅਸ਼ਟਮੀ ਸੀਗੀ, ਕੋਈ ਗੱਲ ਨਹੀਂ, ਅਸ਼ਟਮੀ ਖਤਮ ਹੋ ਗਈ, ਹੁਣ ਤੁਸੀਂ ਕੋਈ ਗੱਲ ਨਹੀਂ।
ਮਤਲਬ ਕਿ ਅਸ਼ਟਮੀ ਖਤਮ ਹੋ ਗਈ ਤਾਂ ਅੱਜ ਤੁਸੀਂ ਚਿਕਨ ਖਾਓ।
ਲੋਕੀ ਪਿਆਜ਼ ਨਹੀਂ ਖਾਂਦੇ, ਸਾਨੂੰ ਹੱਡੀ, ਅਸੀਂ ਕਿਉਂ ਜੂਠੇ ਭਾਂਡਿਆਂ 'ਚ ਕਿਉਂ ਖਾਈਏ, ਉਹਦਾ ਪੇ ਵੀ ਕਰੀਏ, ਅਸੀਂ ਕਿਉਂ ਖਾਈਏ?
ਚਿਕਨ ਤੇ ਮੈਂ ਕਹਿ ਰਹੀ ਹਾਂ, ਚਿਕਨ ਤੇ ਅਗਰ ਅਸ਼ਟਮੀ ਖਤਮ ਹੋ ਗਈ, ਅਸੀਂ ਆਪ ਚਿਕਨ ਮੰਗਾਉਂਦੇ, ਆਪ ਖਾ ਲੈਂਦੇ, ਠੀਕ ਹੈ, ਦੂਜੇ ਦੀ ਜੂਠੀ ਹੱਡੀ ਥੋੜੀ ਖਾਵਾਂਗੇ ਅਸੀਂ।
ਹਾਂ, ਅਸੀਂ ਆਪ ਹੀ ਖਾ ਲੈਂਦੇ।
ਜੇ ਖਾਣੀ ਹੁੰਦੀ।
ਨਾਲ ਉਹਦਾ ਪੇ ਵੀ ਕਰਕੇ ਜਾਵਾਂਗੇ ਫਿਰ।
ਨਾਲ ਉਹਦਾ ਪੇ ਕਰਾਂਗੇ ਅਸੀਂ ਜਗ੍ਹਾ।
ਇਹ ਵੀ ਉਮੀਦ ਰੱਖਦੇ ਨੇ ਅਸੀਂ ਉਹਦਾ ਪੇ ਵੀ ਕਰਾਂਗੇ, ਜੂਠੇ ਭਾਂਡੇ ਦੀ ਰੋਟੀ ਖਾਵਾਂਗੇ।
ਐਵੇਂ ਥੋੜੀ ਹੈ ਕਿ ਕੋਈ ਵੀ ਕਿਸੇ ਦਾ ਤੁਸੀਂ ਇਹਨਾਂ ਨੇ ਗੰਦੇ ਭਾਂਡੇ 'ਚ ਸਾਨੂੰ ਦਿੱਤੀ ਆ, ਉਹ ਥੱਲੇ ਪਈ ਹੋਈ ਸੀ ਹੱਡੀ।
ਔਰ ਉਹਨੂੰ ਐਕਸੈਪਟ ਨਹੀਂ ਕਰ ਰਹੇ।
ਔਰ ਉਹ ਵੀ ਕਹਿ ਰਹੇ ਆ ਕਿ ਚਿਕਨ ਵਾਲਾ ਮਸਾਲਾ ਗਲਤੀ ਨਾਲ ਪੈ ਗਿਆ ਹੋਣਾ ਹੈ। ਕਹਿ ਰਹੇ ਆ ਉਹ।
ਹੁਣ ਇਹਦਾ ਮਤਲਬ ਇਹ ਹੈ ਵੈਜ ਔਰ ਨਾਨ ਵੈਜ ਦੀ ਗ੍ਰੇਵੀ ਇੱਕੋ ਹੀ ਹੈ।
ਸਭ ਮਿਕਸ ਹੀ ਹੈ ਯਾਨੀ।
ਉਹੀ ਲੋਕਾਂ ਨੂੰ ਵੈਜ ਕਹਿ ਕੇ ਸਰਵ ਹੋ ਰਿਹਾ, ਉਹੀ ਨਾਨ ਵੈਜ ਕਹਿ ਕੇ ਸਰਵ ਹੋ ਰਿਹਾ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਚਾਹੋਗੇ?
ਸਰ, ਹੋਣੀ ਚਾਹੀਦੀ ਹੈ ਇੰਸਪੈਕਸ਼ਨ ਹੋਣੀ ਚਾਹੀਦੀ ਹੈ, ਥੋੜੀ ਜਿਹੀ ਕਲੀਨਲੀਨੈਸ ਵਾਲੇ ਧਿਆਨ ਰੱਖਣਾ ਚਾਹੀਦਾ ਹੈ।
ਨਹੀਂ, ਥੋੜਾ ਜਿਹਾ ਚੈੱਕ ਤਾਂ ਹੋਣਾ ਚਾਹੀਦਾ ਹੈ ਨਾ।
ਇੱਦਾਂ ਥੋੜੀ ਹਰੇਕ ਨੂੰ ਖਵਾ ਦੋਗੇ ਤੁਸੀਂ।
ਦੇਖੋ ਤਾਂ ਸਹੀ ਨਾ।
ਅੱਗੇ ਇੰਨੀਆਂ ਬਿਮਾਰੀਆਂ, ਵਾਇਰਸ ਚੱਲ ਰਿਹਾ, ਕਿਉਂ ਚੱਲ ਰਿਹਾ?
ਹੈਲਥ ਡਿਪਾਰਟਮੈਂਟ ਨੂੰ ਸ਼ਿਕਾਇਤ ਕਰੋਗੇ?
ਬਿਲਕੁਲ ਕਰਨਾ ਚਾਹਾਂਗੇ, ਕਰਾਂਗੇ, ਪਤਾ ਚੱਲਣਾ ਚਾਹੀਦਾ।
ਆਬਵੀਅਸਲੀ ਹੋਣੀ ਚਾਹੀਦੀ ਹੈ।
ਇੱਦਾਂ ਥੋੜੀ ਤੁਹਾਡਾ ਐਡਾ ਵੱਡਾ ਰੈਸਟੋਰੈਂਟ, ਤੁਸੀਂ ਉਹਦੀ ਬਿਲਕੁਲ ਇਗਨੋਰੈਂਸ ਹੀ ਕਰ ਰਹੇ ਹੋ, ਤੁਸੀਂ ਉਹਦਾ ਰਿਸਪੈਕਟ ਹੀ ਨਹੀਂ ਕਰ ਰਹੇ।
ਵੈਜ ਨਾਨ ਵੈਜ ਮਿਕਸ ਹੀ ਦੇਈ ਜਾ ਰਹੇ ਹੋ ਤੁਸੀਂ, ਜੂਠੇ ਭਾਂਡਿਆਂ 'ਚ ਰੋਟੀ ਦੇਈ ਜਾ ਰਹੇ ਹੋ ਤੁਸੀਂ ਸਬਜ਼ੀ।
ਇੱਦਾਂ ਨਹੀਂ ਕੋਈ ਐਕਸੈਪਟ ਕਰੇਗਾ। ਜਿਹੜੇ ਨਾਨ ਵੈਜੀਟੇਰੀਅਨ ਉਹ ਆਪ ਆਰਡਰ ਕਰਕੇ ਨਾਨ ਵੈਜ ਖਾ ਸਕਦੇ ਆ, ਜ਼ਰੂਰੀ ਨਹੀਂ ਉਹਨਾਂ ਨੂੰ ਵੈਜ ਦੇ ਅੰਦਰ ਹੀ ਸਰਵ ਕੀਤਾ ਜਾਏ।
ਇਹਦਾ ਮਤਲਬ ਭਾਂਡੇ ਜਾਂ ਤੇ ਧੋ ਨਹੀਂ ਰਹੇ, ਗ੍ਰੇਵੀ ਹੋਈ ਨਾਨ ਵੈਜ ਵਾਲੀ ਬਣਾ ਰਹੇ ਹੋ, ਉਹੀ ਤੁਸੀਂ ਵੈਜ ਵਾਲਿਆਂ ਨੂੰ ਖਵਾ ਰਹੇ ਹੋ।
ਭਾਂਡੇ ਚੱਜ ਨਾਲ ਧੋ ਨਹੀਂ ਰਹੇ।
ਵੈਜ ਵਾਲਾ ਥੋੜੀ ਖਾਂਦਾ ਹੈ ਯਾਰ ਨਾਨ ਵੈਜ।
ਇਹ ਐਕਸੈਪਟੇਬਲ ਹੀ ਨਹੀਂ ਹੈ ਸਰ।
ओनर हैं आप, ठीक है, किनके साथ एक मसला हुआ है, क्या मसला है कि इसको आपने रिजॉल्व, इनका आरोप है कि उसमें वेज में नॉन वेज की हड्डी मिली है, आप एक्सेप्ट करते हो इस चीज़ को?
हाँ जी, हाँ जी। हाँ जी।
ठीक है, इस पे क्या कहना है आपका?
नहीं सर, वो एक्चुअली हमारी गलती है, अंदर कुक की गलती होगी कि वो कहीं कह रहा है कि हाँ ग्रेवी में से निकल रहा है, उसके लिए हम भी आगे कोई देखेंगे उसको।
नहीं, ये सीरियस ऑफेंस नहीं है, आज अष्टमी का दिन है, ये लोग बिल्कुल वेज।
हाँ जी सर, हाँ जी, हाँ, हम मानते हैं कि हाँ आज अष्टमी का दिन है, तो हमारी गलती हम ही मान रहे हैं।